ਹਰਿਆਣਾ ਦੀ ਰਾਜਨੀਤਿਕ ਪਾਰਟੀ ਇਨੈਲੋ ਵੱਲੋਂ 23 ਫਰਵਰੀ ਨੂੰ ਸਤਲੁਜ ਯਮੁਨਾ ਲਿੰਕ ਨਹਿਰ ਦੀ Punjab ਵਿੱਚ ਖੁਦਾਈ ਕਰਨ ਦੇ ਕੀਤੇ ਗਏ ਐਲਾਨ ਤੋਂ ਬਾਅਦ ਸੂਬਾ ਸਰਕਾਰ ਸਰਗਰਮ ਹੋ ਗਈ ਹੈ। Punjab ਦੀਆਂ ਹਰਿਆਣਾ ਨਾਲ ਸੀਮਾ ਨਾਲ ਲੱਗਦੀ ਸਰਹੱਦ ਨੂੰ Punjab ਪੁਲਿਸ ਵੱਲੋਂ ਸੀਲ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ Punjab ਪੁਲਿਸ ਨੇ ਕੇਂਦਰ ਤੋਂ ਅਰਧ ਸੈਨਿਕ ਬਲਾਂ ਦੀ ਮੰਗ ਵੀ ਕੀਤੀ ਹੈ ਤਾਂ ਜੋ ਪੈਦਾ ਹੋਣ ਵਾਲੇ ਕਿਸੇ ਵੀ ਹਾਲਾਤ ਦੇ ਨਾਲ ਨਜਿੱਠਿਆ ਜਾਵੇ। ਐਤਵਾਰ ਨੂੰ Punjab ਪੁਲਿਸ ਨੇ ਹਰਿਆਣਾ ਤੋਂ Punjab ਆਉਣ ਜਾਣ ਵਾਲੇ ਸਾਰੇ ਰਸਤਿਆਂ ਉੱਤੇ ਨਾਕੇ ਲਾ ਦਿੱਤੇ ਗਏ ਹਨ। Punjab ਪੁਲਿਸ ਨੇ ਇਹ ਕਦਮ ਗਰਮ ਧੜਿਆਂ ਵੱਲੋਂ Punjab ਵਾਲੇ ਪਾਸੇ ਨਹਿਰ ਦੀ ਪੂਰਤੀ ਕਰਨ ਦੇ ਕੀਤੇ ਗਏ ਐਲਾਨ ਤੋਂ ਬਾਅਦ ਚੁੱਕੇ ਹਨ। ਇਨੈਲੋ ਦੇ ਆਗੂ ਅਭੈ ਸਿੰਘ ਚੌਟਾਲਾ ਨੇ ਹਰਿਆਣਾ ਵਾਸੀਆਂ ਨੂੰ 23 ਫਰਵਰੀ ਨੂੰ ਹਰਿਆਣਾ ਦੇ ਪਿੰਡ ਇਸਮਾਇਲਪੁਰ ਵਿੱਚ ਇਕੱਠੇ ਹੋਣ ਦਾ ਸੱਦਾ ਦਿੱਤਾ ਹੈ। ਇਸ ਤੋਂ ਬਾਅਦ ਪਾਰਟੀ ਦਾ Punjab ਆ ਕੇ SYL ਨਹਿਰ ਦੀ ਮੁੜ ਖੁਦਾਈ ਨੂੰ ਸ਼ੁਰੂ ਕਰਨ ਦਾ ਪ੍ਰੋਗਰਾਮ। ਦੂਜੇ ਪਾਸੇ All India Sikh Students Federation ਦੇ ਪ੍ਰਧਾਨ ਕਰਨੈਲ ਸਿੰਘ ਪੀਰ ਮੁਹੰਮਦ ਨੇ ਦਾਅਵਾ ਕੀਤਾ ਹੈ ਕਿ ਨਹਿਰ ਦੀ ਪੂਰਤੀ ਨਹੀਂ ਕਰਨ ਦਿੱਤੀ ਜਾਵੇਗੀ। ਉਹਨਾਂ ਆਖਿਆ ਹੈ ਕਿ 23 ਫਰਵਰੀ ਨੂੰ Punjab ਦੀਆਂ ਸਮੂਹ ਜਥੇਬੰਦੀਆਂ ਪਟਿਆਲਾ ਨੇੜੇ ਪਿੰਡ ਦੇਵੀਗੜ੍ਹ ਵਿੱਚ ਇਕੱਠੇ ਹੋਣਗੀਆਂ ਤੇ ਉੱਥੋਂ ਪਿੰਡ ਕਪੂਰੀ ਵੱਲ ਨੂੰ ਮਾਰਚ ਕਰਨਗੀਆਂ, ਜਿੱਥੇ ਹਰਿਆਣਾ ਵਾਸੀਆਂ ਨੂੰ SYL ਨਹਿਰ ਦੀ ਮੁੜ ਉਸਾਰੀ ਕਰਨ ਤੋਂ ਰੋਕਣ ਦੇ ਨਾਲ-ਨਾਲ ਨਹਿਰ ਨੂੰ ਪੂਰਨ ਦਾ ਕੰਮ ਵੀ ਸ਼ੁਰੂ ਕੀਤਾ ਜਾਵੇਗਾ।